ਹਾਂਜੀ ਸਰ, ਅੱਜ ਇਹ ਕਾਸੋ ਅਪ੍ਰੇਸ਼ਨ ਦੇ ਤਹਿਤ ਤੁਹਾਡੇ ਵੱਲੋਂ ਚੈਕਿੰਗ ਕੀਤੀ ਗਈ ਹੈ ਔਰ ਇਹ ਕਿਸ ਤਰੀਕੇ ਦੇ ਨਾਲ ਚੈਕਿੰਗ ਕੀਤੀ ਗਈ ਹੈ ਔਰ ਕੀ ਰਿਕਵਰੀ ਜਿਹੜੀ ਇਸ ਵਕਤ ਸਾਹਮਣੇ ਆ ਰਹੀ ਹੈ?
ਸਾਡੇ ਸੀਨੀਅਰ ਆਫੀਸਰਸ ਤੇ SSP Tarn Taran ਸ਼੍ਰੀ ਅਭਿਮਨਿਊ ਰਾਣਾ ਜੀ ਦੀਆਂ ਹਦਾਇਤਾਂ ਤੇ ਜੋ ਸਾਡੇ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਅੱਜ ਕਾਸੋ ਆਪਰੇਸ਼ਨ ਜਿਹੜਾ ਕੀਤਾ ਜਾ ਰਿਹਾ ਹੈ ਤੇ ਜਿਹਦੇ ਵਿੱਚ ਮੇਨ ਹੈਗਾ ਆਪਾਂ ਜਿਹੜੇ ਡਰੱਗ ਹੌਟਸਪੌਟ ਏਰੀਆਜ਼ ਤੇ ਬਾਕੀ ਜਿਵੇਂ ਸਲੂਨ ਹੋ ਗਏ ਜਾਂ ਕਿਤੇ ਹੁੱਕਾ ਚੱਲਦਾ ਹੈ ਤੇ ਸਪਾ ਸੈਂਟਰਸ ਨੇ, ਉਹਨਾਂ ਸਾਰਿਆਂ ਦੇ ਉੱਤੇ ਜਿਹੜਾ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ ਤੇ ਤਾਂ ਕਿ ਜਿਹੜੇ ਕੋਈ ਮਾੜੇ ਅਨਸਰ ਹੈ ਜਾਂ ਕੋਈ ਗਲਤ ਕੰਮ ਹੈ ਇਹੋ ਜਿਹੀਆਂ ਜਗ੍ਹਾ ਤੇ, ਉਹਨਾਂ ਨੂੰ ਜਿਹੜੀ ਹੈ ਨੱਥ ਪਾਈ ਜਾ ਸਕੇ। ਉਸ ਦੇ ਸੰਬੰਧ ਵਿੱਚ ਤੇ ਇਹ ਜਿਹੜਾ ਕੰਮ ਕੀਤਾ ਜਾ ਰਿਹਾ ਤੇ ਪਬਲਿਕ ਨੂੰ ਵੀ ਇਹਦੇ ਨਾਲ ਜਿਹੜੀ ਹੈ ਇੱਕ ਸੁਰੱਖਿਅਤ ਦੀ ਭਾਵਨਾ ਆਉਂਦੀ ਹੈ ਕਿ ਜਿਹੜੀ ਪੁਲਿਸ ਹੈ ਆਪਣੇ ਏਰੀਆ ਦੇ ਵਿੱਚ ਉਹ ਜਿਹੜੇ ਮਾੜੇ ਅਨਸਰਾਂ ਨੂੰ ਚੈੱਕ ਕਰ ਰਹੀ ਹੈ।
ਸਰ, ਕੋਈ ਇਤਰਾਜ਼ਯੋਗ ਸਮੱਗਰੀ ਪਾਈ ਗਈ ਉਹਨਾਂ?
ਉਹ ਤੁਹਾਨੂੰ ਬਾਅਦ ਦੇ ਵਿੱਚ, ਅਜੇ ਆਪਰੇਸ਼ਨ ਚੱਲ ਰਿਹਾ ਹੈ, ਉਹਦੇ ਬਾਅਦ ਦੇ ਵਿੱਚ ਤੁਹਾਨੂੰ ਜਿਹੜਾ ਜੋ ਵੀ ਹੈ ਇਨਵੈਸਟੀਗੇਸ਼ਨ ਦੇ ਬਾਰੇ ਜੇ ਕੋਈ ਰਿਕਵਰੀ ਹੁੰਦੀ ਆ ਤਾਂ ਉਹ ਜਿਹੜਾ ਤੁਹਾਨੂੰ ਦੱਸ ਦਿੱਤਾ ਜਾਂਦਾ।
ਸ਼ਹਿਰ ਦੇ ਵਿੱਚੋਂ ਟੋਟਲ ਕਿੰਨੇ ਸਲੂਨਾਂ ਤੇ ਜਾਂ ਜਿਹੜੇ ਹੁੱਕਾ ਬਾਰ ਆ, ਉਹ ਟੋਟਲ ਕਿੰਨੇ?
ਅਜੇ ਕੀਤੇ ਜਾ ਰਹੇ ਆ ਤੇ ਚਾਰ ਕੁ ਤਾਂ ਅਸੀਂ ਇੱਥੇ ਆ ਲੋਕਲ ਹੀ ਚੈੱਕ ਕਰ ਲਏ ਆ। ਟੋਟਲ ਰਿਪੋਰਟ ਜਿਹੜੀ ਉਹ ਸ਼ਾਮ ਨੂੰ ਆਉਣੀ ਆ। ਸਾਰੇ ਜ਼ਿਲ੍ਹੇ 'ਚ ਹੀ ਚੱਲ ਰਹੀ ਹੈ ਚੈਕਿੰਗ।
ਸਰ, ਤਰਨਤਾਰਨ ਸ਼ਹਿਰ ਦੇ ਵਿੱਚ ਹੋਟਲ ਖੁੱਲ੍ਹੇ ਨੇ ਜਿਹੜੇ ਛੋਟੀਆਂ ਬੱਚੀਆਂ ਦਾ ਜਿੱਥੇ ਸ਼ੋਸ਼ਣ ਕੀਤਾ ਜਾਂਦਾ ਹੈ ਔਰ ਇਸ ਸੰਬੰਧ ਦੇ ਵਿੱਚ ਕੋਈ ਵੀ ਕਾਰਵਾਈ ਅਜੇ ਤੱਕ ਸਾਹਮਣੇ ਨਹੀਂ ਆਈ।
ਅੱਜ ਜਿਹੜੇ ਆ ਕਾਸੋ ਆਪਰੇਸ਼ਨ ਆ, ਉਹ ਇਹਨਾਂ ਪੁਆਇੰਟਾਂ ਤੇ ਜਿਹੜੇ ਮੈਂ ਤੁਹਾਨੂੰ ਦੱਸੇ ਆ, ਇਹਨਾਂ ਦੇ ਉੱਤੇ ਜਿਹੜਾ ਕੀਤਾ ਜਾ ਰਿਹਾ ਹੈ, ਉਹਦੇ ਦੌਰਾਨ ਜੋ ਵੀ ਤੁਹਾਨੂੰ ਇਹ ਆਏਗੀ, ਉਹ ਪੁਆਇੰਟ ਵੀ ਜਿਹੜਾ ਹੈਗਾ ਤੁਹਾਡਾ, ਉਹ ਵੀ ਜਿਹੜੀ ਹੈ ਛੇਤੀ ਅਸੀਂ ਜਿਹੜੀ ਆ ਉਹ ਵੀ ਕਾਰਵਾਈ ਕਰਾਂਗੇ।
ਸਰ, ਜਿਹੜੇ ਕਈ ਹੋਟਲ ਨੇ ਅਨਲੀਗਲ ਨੇ, ਜਿਨ੍ਹਾਂ ਦੇ ਕੋਲ ਲਾਇਸੈਂਸ ਨਹੀਂ ਹੈਗੇ, ਉਹ ਵੀ ਚਲਾ ਰਹੇ ਨੇ।
ਠੀਕ ਹੈ, ਉਹ ਤੁਹਾਡੀ ਜਿਹੜੀ ਗੱਲ ਅਸੀਂ ਹੈ ਉਹਨਾਂ ਦੇ ਉੱਤੇ ਸਾਰਾ ਜਿਹੜਾ ਆਪਾਂ ਚੈੱਕ ਕਰਾਵਾਂਗੇ।
ਸਰ, ਡਰੱਗ ਪੁਆਇੰਟ ਦੀ ਗੱਲ ਕੀਤੀ ਗਈ ਕਿ ਡਰੱਗ ਪੁਆਇੰਟ ਤੇ ਵੀ ਛਾਪੇਮਾਰੀ ਕੀਤੀ ਚੈਕਿੰਗ ਹੋਈ ਹੈ। ਕੋਈ ਸਰ, ਕੋਈ ਡਰੱਗ ਵਗੈਰਾ ਮਿਲਿਆ ਕੋਈ ਕਿਸੇ ਪਾਸੇ?
ਉਹ ਤੁਹਾਨੂੰ ਬਾਅਦ ਦੇ ਵਿੱਚ ਜਿਹੜੀ ਵੀ ਕੋਈ ਰਿਕਵਰੀ ਹੁੰਦੀ ਹੈ, ਅਜੇ ਆਪਰੇਸ਼ਨ ਸਰਚ ਚੱਲ ਰਹੇ ਆ, ਤੇ ਤੁਹਾਨੂੰ ਜਿਹੜੀ ਆ ਅਸੀਂ ਕੋਈ ਰਿਪੋਰਟ ਦੇ ਦਾਂਗੇ ਜੋ ਵੀ ਅੱਜ ਰਿਕਵਰੀ ਹੋਈ ਆ।